ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਤੁਸੀਂ ਕੱਲ ਵੀਰਵਾਰ ਦੇ ਦਿਨ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੇ ਬੱਚਿਆਂ ਦੇ ਬੱਝੇ ਹੋਏ ਸੰਜੋਗ ਖੁੱਲ ਜਾਣਗੇ, ਉਹਨਾਂ ਦਾ ਵਿਆਹ ਪੱਕਾ ਹੋ ਜਾਵੇਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਸਾਡੇ ਬੱਚਿਆਂ ਦੇ ਲੇਖ ਕਿਸੇ ਨੇ ਬੰਨ੍ਹ ਦਿੱਤੇ ਹਨ। ਇਸ ਤਰ੍ਹਾਂ ਆਉਣ ਵਾਲੇ ਜਿਹੜੇ ਦਿਨ ਹਨ, ਹਫ਼ਤਾ ਆਉਣ ਵਾਲਾ ਹੈ, ਵਿਆਹ ਦੇ ਸ਼ੁਭ ਸੰਜੋਗ ਤੁਹਾਡੇ ਲਈ ਬਣ ਰਹੇ ਹਨ। ਸੰਗਤ ਜੀ, ਜੇਕਰ ਮਾਵਾਂ ਇਸ ਬਣ ਰਹੇ ਸੰਜੋਗ ਦੇ ਵਿੱਚ ਇਹ ਉਪਾਅ ਕਰ ਲੈਂਦੀਆਂ ਹਨ, ਇਸ ਉਪਾਅ ਨੂੰ ਕਰਨ ਦੇ ਨਾਲ ਭਾਵੇਂ ਕੋਈ ਵੀ ਕਾਰਨ ਹੋਵੇ ਜਾਂ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਤਾਂ ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਦੋਸ਼ ਹੀ ਕਿਉਂ ਨਾ ਹੋਵੇ, ਕਿਸੇ ਵੀ ਗ੍ਰਹਿ ਦਾ ਦੋਸ਼ ਭਾਵੇਂ ਹੋਵੇ, ਉਹ ਸਾਰੇ ਹੀ ਦੋਸ਼ ਇਸ ਉਪਾਅ ਨੂੰ ਕਰਨ ਦੇ ਨਾਲ ਖਤਮ ਹੋ ਜਾਵੇਗਾ। ਸੰਗਤ ਜੀ, ਜੇਕਰ ਬੱਚਿਆਂ ਦੀਆਂ ਮਾਵਾਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲੈਂਦੀਆਂ ਹਨ ਤਾਂ ਇਸ ਹਫ਼ਤੇ ਦੇ ਵਿੱਚ ਲੜਕਾ ਜਾਂ ਲੜਕੀ ਦੇ ਵਿਆਹ ਦਾ ਹੋਣਾ ਆਸਾਨ ਹੋ ਜਾਵੇਗਾ। ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਮੰਨ ਲਓ ਕਿ ਕਿਸੇ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਮੰਨ ਲਓ ਕਿ ਕਿਸੇ ਲੜਕੀ ਦਾ ਜਾਂ ਫਿਰ ਲੜਕੇ ਦਾ ਰਿਸ਼ਤਾ ਨਹੀਂ ਹੁੰਦਾ ਪਿਆ, ਉਹ ਵੀ ਆਪਣੇ ਬੱਚੇ ਦੇ ਲਈ ਮਾਤਾ ਪਿਤਾ ਇਹ ਉਪਾਅ ਇਸ ਮਹਾਂ ਸੰਜੋਗ ਦੇ ਵਿੱਚ ਕਰ ਸਕਦੇ ਹਨ। ਇਸ ਤਰ੍ਹਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੇ ਬੱਚੇ ਦੇ ਵਿਆਹ ਦੇ ਵਿੱਚ ਦੇਰੀ ਹੁੰਦੀ ਪਈ ਹੈ, ਸਾਨੂੰ ਰਿਸ਼ਤਾ ਨਹੀਂ ਮਿਲ ਰਿਹਾ, ਰਿਸ਼ਤਾ ਹੋ ਨਹੀਂ ਰਿਹਾ ਜਾਂ ਫਿਰ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਪਿਆ, ਉਹ ਇਹ ਉਪਾਅ ਕਰ ਸਕਦੇ ਹਨ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ, ਘਰੇਲੂ ਤੇ ਪਾਵਰਫੁਲ ਉਪਾਅ ਹੈ। ਇਸ ਦੇ ਲਈ ਤੁਹਾਡਾ ਕੋਈ ਵੀ ਖਰਚਾ ਨਹੀਂ ਹੋਵੇਗਾ। ਤੁਹਾਡੀ ਇਸ ਉਪਾਅ ਨੂੰ ਕਰਨ ਦੇ ਨਾਲ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਹੋਣਗੀਆਂ। ਜੇਕਰ ਤੁਸੀਂ ਇਸ ਉਪਾਅ ਨੂੰ ਪਹਿਲਾਂ ਵਿਸ਼ਵਾਸ ਦੇ ਨਾਲ ਕਰੋਗੇ, ਦੂਸਰੀ ਗੱਲ ਕਿ ਇਸ ਤਰੀਕੇ ਦੇ ਨਾਲ ਕਰੋਗੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਾਂਗੇ, ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਨਾਲ ਕਰ ਲੈਂਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਦੂਜੀ ਗੱਲ ਕਿ ਦੱਸੇ ਹੋਏ ਤਰੀਕੇ ਨਾਲ ਹੀ ਕਰੋਗੇ ਤਾਂ ਜ਼ਿਆਦਾ ਫਾਇਦਾ ਹੋਵੇਗਾ। ਕਿਸੇ ਸਮੇਂ ਵੀ ਕੋਈ ਅਜਿਹੀ ਗਲਤੀ ਨਾ ਕਰਨਾ ਜਿਸ ਕਰਕੇ ਤੁਹਾਡਾ ਕੀਤਾ ਗਿਆ ਉਪਾਅ ਸਫਲ ਨਾ ਹੋਵੇ, ਤੁਹਾਨੂੰ ਇਸ ਦਾ ਲਾਭ ਨਾ ਹੋਵੇ। ਇਸੇ ਹੀ ਤਰ੍ਹਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਉਪਾਅ ਦੀ ਅਸੀਂ ਡਿਟੇਲ ਦੇ ਨਾਲ ਇਸ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਜਦੋਂ ਤੁਹਾਡੇ ਬੱਚਿਆਂ ਦਾ ਰਿਸ਼ਤਾ ਹੋ ਜਾਂਦਾ ਹੈ, ਵਿਆਹ ਹੋ ਜਾਂਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਅੱਗੇ ਹੋਰ ਲੋਕਾਂ ਤੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਇਸੇ ਤਰ੍ਹਾਂ ਹੀ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦਾ ਸਮਾਂ ਕਿਹੜਾ ਹੈ, ਭਾਵ ਕਿ ਸਹੀ ਸਮਾਂ ਕੀ ਹੈ, ਵਿਧੀ ਕੀ ਹੈ, ਕਰਨਾ ਕਿਸ ਤਰੀਕੇ ਦੇ ਨਾਲ ਹੈ। ਤੁਸੀਂ ਇਸ ਉਪਾਅ ਨੂੰ ਦੁਪਹਿਰ 12 ਵਜੇ ਤੋਂ ਬਾਅਦ ਕਰਨਾ ਹੈ। ਇਸੇ ਹੀ ਤਰ੍ਹਾਂ ਜੇਕਰ ਲੜਕਾ ਜਾਂ ਲੜਕੀ ਜਿਨ੍ਹਾਂ ਦੇ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ, ਮੁਸ਼ਕਲ ਆ ਰਹੀ ਹੈ, ਜੇਕਰ ਉਹ ਇਸ ਉਪਾਅ ਨੂੰ ਕਰ ਰਹੇ ਹਨ ਤਾਂ ਜੇਕਰ ਲੜਕਾ ਕਰ ਰਿਹਾ ਹੈ ਤਾਂ ਉਸਨੇ ਸਵੇਰ ਸਮੇਂ ਹੀ ਕਰਨਾ ਹੈ ਤੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਹੀ ਉਸਨੇ ਵਾਈਟ ਕਲਰ ਦੇ ਕੱਪੜੇ ਪਾਉਣੇ ਹਨ, ਭਾਵ ਕਿ ਚਿੱਟੇ ਰੰਗ ਦੇ ਕੱਪੜੇ ਪਾਉਣੇ ਹਨ। ਤੇ ਜੇਕਰ ਲੜਕੀ ਇਸ ਉਪਾਅ ਨੂੰ ਆਪਣੇ ਲਈ ਕਰ ਰਹੀ ਹੈ, ਉਹਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਹਨ, ਕਿਉਂਕਿ ਜੋ ਪੀਲਾ ਰੰਗ ਹੁੰਦਾ ਹੈ ਉਹਦੇ ਵਿੱਚ ਸਾਡਾ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਉਹੀ ਉਸਦਾ ਵਾਰਸ ਹੁੰਦਾ ਹੈ। ਇਸ ਕਰਕੇ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖ ਲੈਣਾ ਹੈ। ਮੁੰਡੇ ਨੇ ਚਿੱਟੇ ਰੰਗ ਦੇ ਕੱਪੜੇ ਪਾਉਣੇ ਹਨ ਤੇ ਲੜਕੀ ਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਹਨ। ਇਸ ਤਰ੍ਹਾਂ ਤੁਸੀਂ ਕੀ ਕਰਨਾ ਹੈ ਕਿ ਜਦੋਂ ਇਸ਼ਨਾਨ ਕਰਕੇ ਕੱਪੜੇ ਪਾ ਲੈਂਦੇ ਹੋ, ਆਪਣੇ ਘਰ ਤੋਂ ਬਾਹਰ ਥੋੜ੍ਹੀ ਜਿਹੀ ਦੂਰੀ ਤੇ ਆਸ-ਪਾਸ ਜਿੱਥੇ ਵੀ ਤੁਹਾਨੂੰ ਪਿੱਪਲ ਦਾ ਦਰਖਤ ਦਿਖਦਾ ਹੈ, ਤੁਸੀਂ ਉੱਥੇ ਜਾਣਾ ਹੈ। ਪਰ ਇਸ ਤੋਂ ਇਲਾਵਾ ਅਸੀਂ ਗੱਲ ਕਰ ਲੈਂਦੇ ਹਾਂ ਜੀ ਕਿ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਆਸ-ਪਾਸ ਤਾਂ ਕੋਈ ਵੀ ਪਿੱਪਲ ਦਾ ਦਰਖਤ ਨਹੀਂ ਹੈ, ਤੇ ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਪਿੱਪਲ ਦਾ ਦਰਖਤ ਨਹੀਂ, ਉਹ ਕਿਸੇ ਵੀ ਪਵਿੱਤਰ ਦਰਖਤ ਦੇ ਕੋਲ ਜਾ ਸਕਦੇ ਹਨ, ਜਿਵੇਂ ਕਿ ਨਿੰਮ ਦਾ ਦਰਖਤ ਜਾਂ ਫਿਰ ਬੋਹੜ ਦਾ ਦਰਖਤ ਜਾਂ ਫਿਰ ਕਹਿ ਲਓ ਕਿ ਹੋਰ ਕਿਸੇ ਵੀ ਦਰਖਤ ਦੇ ਕੋਲ ਜਾ ਸਕਦੇ ਹਨ। ਇਹਨਾਂ ਸਾਰੇ ਹੀ ਦਰਖਤਾਂ ਦੇ ਵਿੱਚੋਂ ਆਰਾਮ ਦੇ ਨਾਲ ਤੁਸੀਂ ਕੋਈ ਵੀ ਦਰਖਤ ਜੇ ਮਿਲ ਜਾਵੇ ਤੇ ਉਸੇ ਹੀ ਕੋਲ ਜਾਓ। ਪਹਿਲਾਂ ਇੱਕ ਲੋਟਾ ਤੁਸੀਂ ਜਲ ਦਾ ਤਿਆਰ ਕਰਨਾ ਹੈ। ਉਹ ਤੁਸੀਂ ਪਿੱਤਲ ਜਾਂ ਤਾਂਬੇ ਦੇ ਭਾਂਡੇ ਵਿੱਚ ਹੀ ਜਲ ਪਾਉਣਾ ਹੈ। ਤੁਸੀਂ ਕੀ ਕਰਨਾ ਹੈ ਕਿ ਇੱਕ ਸਾਫ਼ ਕੱਪੜਾ ਲੈਣਾ ਹੈ, ਸਾਫ਼ ਸੁਥਰਾ ਲੋਟਾ ਵੀ ਲੈਣਾ ਹੈ ਤੇ ਉਸ ਵਿੱਚ ਫਿਰ ਤੁਸੀਂ ਜਲ ਪਾ ਲੈਣਾ ਹੈ। ਇਹ ਸੁਣਨ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਆਸਾਨ ਲੱਗਦਾ ਹੋਵੇਗਾ, ਪਰ ਜਦੋਂ ਤੁਸੀਂ ਇਸ ਨੂੰ ਸੋਮਵਾਰ ਦੇ ਦਿਨ ਉਪਾਅ ਨੂੰ ਕਰ ਲੈਂਦੇ ਹੋ, ਇਹ ਤੁਹਾਡੇ ਬੱਚਿਆਂ ਦੇ ਵਿਆਹ ਦੇ ਰਿਸ਼ਤੇ ਦੇ ਵਿੱਚ ਜੋ ਵੀ ਰੁਕਾਵਟਾਂ ਹੁੰਦੀਆਂ ਹਨ, ਉਹ ਸਾਰੀਆਂ ਹੀ ਰੁਕਾਵਟਾਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜਿਹੜਾ ਤੁਸੀਂ ਲੋਟਾ ਲਿਆ ਹੈ, ਉਸ ਵਿੱਚ ਤੁਸੀਂ ਜਲ ਭਰ ਲੈਣਾ ਹੈ, ਕਹਿਣ ਤੋਂ ਭਾਵ ਕਿ ਪਾਣੀ ਭਰ ਲੈਣਾ ਹੈ। ਪਾਣੀ ਭਰਨ ਤੋਂ ਬਾਅਦ ਤੁਸੀਂ ਜਿਹੜਾ ਅੱਧੀ ਕੜਛੀ, ਅੱਧਾ ਕੁ ਗਲਾਸ ਤੁਸੀਂ ਕੱਚੇ ਦੁੱਧ ਦਾ ਪਾ ਲੈਣਾ ਹੈ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਕਾਲੇ ਤਿਲ ਜਿਹੜੇ ਹੁੰਦੇ ਹਨ, ਚਿੱਟੇ ਤਿਲ ਹੁੰਦੇ ਹਨ, ਉਹ ਚਿੱਟੇ ਤਿਲ ਜਿਹੜੇ ਹਨ ਤੁਸੀਂ ਤੁਹਾਡੇ ਘਰ ਵਿੱਚ ਜੇਕਰ ਹੈ ਤਾਂ ਠੀਕ, ਨਹੀਂ ਤਾਂ ਤੁਸੀਂ ਬਾਜ਼ਾਰ ਤੋਂ ਆਸਾਨੀ ਨਾਲ ਲਿਆ ਸਕਦੇ ਹੋ। ਉਹ ਚਿੱਟੇ ਤਿਲ 8 ਤੋਂ 10 ਦਾਣੇ ਇਸ ਲੋਟੇ ਵਿੱਚ ਤੁਸੀਂ ਪਾ ਦੇਣੇ ਹਨ। ਇਸੇ ਤਰ੍ਹਾਂ ਹੀ ਤਿਲ ਪਾਉਣ ਦੇ ਬਾਅਦ ਦੇ ਵਿੱਚ ਤੁਸੀਂ ਛੋਟਾ ਜਿਹਾ ਇੱਕ ਮਿਸ਼ਰੀ ਦਾ ਟੁਕੜਾ ਇਸ ਵਿੱਚ ਪਾਉਣਾ ਹੈ ਤੇ ਜੇਕਰ ਤੁਹਾਡੇ ਕੋਲ ਮਿਸ਼ਰੀ ਨਹੀਂ ਹੈ, ਤੁਸੀਂ ਇੱਕ ਚਮਚ ਚੀਨੀ ਦਾ ਵੀ ਪਾ ਸਕਦੇ ਹੋ। ਇਹ ਜਿਹੜਾ ਅਸੀਂ ਮਿੱਠਾ ਜਲ ਤਿਆਰ ਕੀਤਾ ਹੈ, ਇਹ ਸਾਡਾ ਬਹੁਤ ਹੀ ਸ਼ਕਤੀਸ਼ਾਲੀ ਉਪਾਅ ਭਾਵ ਕਿ ਜਲ ਤਿਆਰ ਹੋਏਗਾ। ਇਹ ਜਦੋਂ ਜਲ ਤਿਆਰ ਹੋ ਜਾਵੇਗਾ ਤੇ ਇਸੇ ਤਰ੍ਹਾਂ ਤੁਸੀਂ ਇਹ ਜਲ ਦਾ ਲੋਟਾ ਤਿਆਰ ਕੀਤਾ, ਉਸ ਤੋਂ ਬਾਅਦ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਹੁਣ ਇਸ ਉਪਾਅ ਨੂੰ ਜੇਕਰ ਤੁਸੀਂ ਕਰਨ ਜਾ ਰਹੇ ਹੋ ਤਾਂ ਸਭ ਤੋਂ ਬੈਸਟ ਹੈ। ਪਰ ਕਈ ਵਾਰ ਕੀ ਹੁੰਦਾ ਹੈ ਕਿ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ, ਸਾਡੇ ਘਰ ਵਿੱਚ ਬੱਚੇ ਨਹੀਂ ਹਨ, ਵਿਦੇਸ਼ ਵਿੱਚ ਰਹਿੰਦੇ ਹਨ, ਸਾਡੇ ਤੋਂ ਦੂਰ ਰਹਿੰਦੇ ਹਨ ਜਾਂ ਫਿਰ ਅਲੱਗ ਰਹਿੰਦੇ ਹਨ, ਫਿਰ ਸਾਡੇ ਬੱਚੇ ਦਾ ਕਹਿਣਾ ਨਹੀਂ ਮੰਨਦੇ। ਕਈ ਆਖਦੇ ਹਨ ਪੇਰੈਂਟਸ ਕਿ ਇਸ ਉਪਾਅ ਨੂੰ ਅਸੀਂ ਕਰ ਸਕਦੇ ਹਾਂ। ਜੇਕਰ ਪੇਰੈਂਟਸ ਆਰਾਮ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹਨ ਤਾਂ ਕੋਈ ਵੀ ਹਰਜ ਨਹੀਂ ਹੈ, ਕੋਈ ਵੀ ਦਿੱਕਤ ਨਹੀਂ ਹੈ। ਜਿਹੜਾ ਤੁਸੀਂ ਜਲ ਦਾ ਲੋਟਾ ਤਿਆਰ ਕੀਤਾ ਹੈ, ਇਸ ਨੂੰ ਜਿਹੜਾ ਵੀ ਤੁਹਾਡੇ ਘਰ ਵਿੱਚ ਪਾਣੀ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਤੁਸੀਂ ਉੱਥੇ ਲਿਜਾ ਕੇ ਰੱਖ ਦੇਣਾ ਹੈ। ਜਲ ਨੂੰ ਜੇਕਰ ਤੁਸੀਂ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ, ਤੁਸੀਂ ਇਸ ਨੂੰ ਉੱਥੇ ਰੱਖ ਸਕਦੇ ਹੋ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਪਾਠ ਪੂਜਾ ਵਾਲੇ ਸਥਾਨ 'ਤੇ ਰੱਖਣ ਤੋਂ ਬਾਅਦ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਮਾਤਾ ਪਿਤਾ ਕਹਿ ਰਹੇ ਹਨ ਤਾਂ ਜੇਕਰ ਮਾਤਾ ਪਿਤਾ ਕਰ ਰਹੇ ਹਨ ਤਾਂ ਇਸ ਉਪਾਅ ਨੂੰ ਉਹਨਾਂ ਨੇ ਆਪਣੇ ਬੱਚਿਆਂ ਦਾ ਨਾਮ ਲੈ ਕੇ ਉਮਰ ਬੋਲ ਕੇ ਤੇ ਮਨ ਦੇ ਵਿੱਚ ਉਹਨਾਂ ਨੇ ਇਹੀ ਕਹਿਣਾ ਕਿ ਸਾਡੇ ਬੱਚਿਆਂ ਦੇ ਵਿਆਹ ਹੋ ਜਾਣ, ਸਾਡੇ ਬੱਚਿਆਂ ਦੇ ਸੰਜੋਗ ਖੁੱਲ੍ਹ ਜਾਣ, ਤੇ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਦੇਣੀ ਹੈ। ਤੁਸੀਂ ਜਿੰਨੀਆਂ ਵੀ ਪ੍ਰੋਬਲਮ ਹਨ ਉਹਨਾਂ ਦਾ ਨਾਮ ਲੈ ਲੈਣਾ ਹੈ ਤੇ ਸਾਰੀਆਂ ਪ੍ਰੋਬਲਮ ਅਰਦਾਸ ਵਿੱਚ ਦੱਸ ਦੇਣੀਆਂ ਹਨ ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਅਸੀਂ ਜਿਹੜਾ ਮਿੱਠੇ ਜਲ ਦਾ ਇੱਕ ਲੋਟਾ ਤਿਆਰ ਕੀਤਾ ਹੈ, ਇਸ ਨੂੰ ਅਸੀਂ ਅਰਪਿਤ ਕਰ ਦੇਣਾ ਹੈ। ਤੁਸੀਂ ਆਸ਼ੀਰਵਾਦ ਦਿਓ ਤੇ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਹਨ ਉਹ ਦੂਰ ਕਰ ਦਿਓ। ਅਰਦਾਸ ਕਰਨ ਤੋਂ ਬਾਅਦ ਜਲ ਦਾ ਲੋਟਾ ਤੁਸੀਂ ਚੁੱਕ ਕੇ ਘਰ ਤੋਂ ਚਲੇ ਜਾਣਾ ਹੈ। ਜਿੱਥੇ ਪਿੱਪਲ ਦਾ ਦਰਖਤ ਹੈ, ਪਿੱਪਲ ਦੇ ਦਰਖਤ ਦੇ ਮੁੱਢ ਦੇ ਕੋਲ ਇਹ ਮਿੱਠੇ ਜਲ ਦਾ ਲੋਟਾ ਜਿਹੜਾ ਤਿਆਰ ਕੀਤਾ ਸੀ ਉਸ ਨੂੰ ਅਰਪਿਤ ਕਰ ਆਉਣਾ ਹੈ। ਇਹ ਕੋਈ ਬਹੁਤਾ ਵੱਡਾ ਉਪਾਅ ਨਹੀਂ ਹੈ। ਇਸ ਨੂੰ ਕਰਨ ਦੇ ਵਿੱਚ ਤੁਹਾਡਾ ਕੋਈ ਸਮਾਂ ਨਹੀਂ ਬਰਬਾਦ ਹੋਵੇਗਾ, ਫਿਰ ਤੁਹਾਡਾ ਬਹੁਤ ਜ਼ਿਆਦਾ ਖਰਚਾ ਵੀ ਬਚ ਜਾਵੇਗਾ। ਬਿਲਕੁਲ ਸਿੰਪਲ ਜਿਹਾ ਤੇ ਘਰੇਲੂ ਉਪਾਅ ਹੈ, ਬਿਨਾਂ ਖਰਚ ਤੋਂ ਇਹ ਉਪਾਅ ਕਰ ਸਕਦੇ ਹੋ। ਤੁਹਾਡੇ ਬੱਚੇ ਦੇ ਰਿਸ਼ਤੇ ਦੇ ਵਿੱਚ ਆ ਰਹੀਆਂ ਮੁਸ਼ਕਲਾਂ, ਪਰੇਸ਼ਾਨੀਆਂ ਉਹ ਦੂਰ ਹੋਣਗੀਆਂ। ਸਿੰਪਲ ਜਿਹਾ ਉਪਾਅ, ਤੁਸੀਂ ਮਿੱਠੇ ਜਲ ਦਾ ਲੋਟਾ ਤਿਆਰ ਕਰਨਾ ਹੈ ਤੇ ਪਿੱਪਲ ਦੇ ਦਰਖਤ ਦੀ ਜੜ ਦੇ ਵਿੱਚ ਜਾ ਕੇ ਪਾਉਣਾ ਹੈ। ਅਰਦਾਸ ਬੇਨਤੀ ਪਰਮਾਤਮਾ ਨੂੰ ਕਰ ਲੈਣੀ ਹੈ। ਇਸੇ ਤਰੀਕੇ ਨਾਲ ਜੇਕਰ ਬੱਚੇ ਖੁਦ ਕਰ ਰਹੇ ਹਨ ਤਾਂ ਉਹ ਵੀ ਆਪਣਾ ਨਾਮ ਲੈ ਕੇ ਅਰਦਾਸ ਕਰ ਲੈਣ ਕਿ ਸਾਡੇ ਰਿਸ਼ਤੇ ਦੇ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਹੋ ਜਾਣ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਵਿਆਹ ਦੇ ਲਈ ਸੰਜੋਗ ਖੁੱਲ੍ਹ ਜਾਣਗੇ, ਤੁਹਾਡੇ ਵਿਆਹ ਦੇ ਵਿੱਚ ਰੁਕਾਵਟਾਂ ਨਹੀਂ ਆਉਣਗੀਆਂ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।